ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਭਾਈ ਜਿਹੜਾ ਤੁਸੀਂ ਪਰਿਵਾਰ ਨੂੰ ਸਿਹਤ ਦੇਣ ਵਾਲੇ ਕਮੈਂਟ ਕਰਦੇ ਆ। ਤੇ ਬਾਕੀ ਭਾਈ ਮੌਸਮ ਬਦਲਿਆ ਵਾ, ਖੰਘ ਹੋਈ ਵੀ ਬਹੁਤ, ਸੋ ਖਾਣ ਪੀਣ ਤੇ ਆਪਾਂ ਨੇ ਤਾਂ ਕਰਿਆ ਵਾ ਪਰਹੇਜ਼। ਤੇ ਬਾਕੀ ਆਪਣੇ ਘਰ ਦੇ ਵਿੱਚ ਖੜੇ ਆ। ਪਿਛਲੇ ਬਲੌਗ 'ਚ ਦੇਖਿਆ ਤੁਸੀਂ ਵੀ ਪਰਮਜਾਨ ਦੀ ਮੰਮੀ ਜਿਹੜੀ ਹਰਜੀਤ ਆ, ਉਹ ਗਈ ਵੀ ਆ ਬਾਈ ਇਹਨਾਂ ਦੇ ਨਾਨਕੇ, ਹਾਲੇ ਤੱਕ ਆਈ ਨਹੀਂ। ਅੱਜ ਤੀਸਰਾ ਦਿਨ ਹੈ ਵੀ ਕੱਲ੍ਹ ਨੂੰ ਲੈ ਕੇ ਆਵਾਂਗੇ। ਚਲੋ ਮੈਨੂੰ ਵੀ ਐਂ ਵੀ ਬਹਾਨੇ ਨਾਲ ਬੰਦਾ ਜਾਂਦਾ ਹੈ ਵੀ ਜਿੱਥੇ ਦੋ ਦਿਨ ਸਹੀ, ਇੱਕ ਦਿਨ ਹੋਰ ਸਹੀ, ਕਿਉਂਕਿ ਇੱਥੇ ਭੈਣ ਆਈ ਵੀ ਆ, ਵੀ ਬੱਚੇ ਆ ਜਿਹੜੇ ਆਪਣਾ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਹੈਗਾ। ਸਾਡੀ ਭਾਣਜੀ ਵੀ ਆਈ ਵੀ ਆ, ਖੇਲੀ ਮਿਲੀ ਜਾਂਦੇ ਆ। ਜੇ ਭੈਣ ਜਾਂ ਭਾਣਜੀ ਨਾ ਹੁੰਦੀ ਤਾਂ ਉਹ ਜਾ ਨਹੀਂ ਤੀ ਸਕਦੀ, ਫਿਰ ਬਸ ਇੱਕ ਜਾਂ ਦੋ ਤਿੰਨ ਘੰਟੇ ਖਤਰੇ ਜਾ ਹੁੰਦਾ, ਮੁੜ ਆਉਂਦੇ ਜਾ ਕੇ। ਸੋ ਬਾਕੀ ਘਰ ਦੇ ਵਿੱਚ ਬੈਠੇ ਆ, ਭੈਣ ਵੀ ਬਾਈ ਗਈ ਵੀ ਆ ਪਾਪਾ ਜੀ ਦੇ ਨਾਲ ਰੋਪੜ ਸ਼ਹਿਰ ਵੀ ਸ਼ਾਪਿੰਗ ਕਰਨੀ ਉਹਨਾਂ ਨੇ ਮਾੜੀ ਮੋਟੀ, ਮੈਂ ਘਰ ਰਹਿ ਗਿਆ। ਵੀ ਕੰਮ ਪੂਰੇ ਚੱਲੀ ਜਾ ਰਿਹਾ ਬਾਈ ਖੇਤੀਬਾੜੀ ਦੇ ਵੀ ਵਿੱਚੇ ਵਿੱਚ। ਤੇ ਬੱਚੇ ਬਾਈ ਜਸ਼ਨ ਲੱਗੀ ਵੀ ਮੈਗੀ ਬਣਾਉਣ, ਇਹਦਾ ਜੀ ਕਰਿਆ ਹੋਣਾ। ਤੇ ਬਾਕੀ ਕਈ ਮੈਨੂੰ ਕਮੈਂਟ ਵੀ ਆਉਂਦੇ ਆ ਵਿੱਚ, ਚੰਗੀ ਗੱਲ ਹੈ ਵੀ ਤੁਸੀਂ ਕਮੈਂਟ ਕਰਦੇ ਆ ਵੀ ਬੱਚਿਆਂ ਦੀ ਸਿਹਤ ਵੱਲ ਧਿਆਨ ਦਿਓ। ਮੈਂ ਵੀ ਵੈਸੇ ਇਹਨਾਂ ਨੂੰ ਟੋਕਦਾ ਰਹਿੰਦਾ, ਚਲੋ ਕਦੇ ਕਦੇ ਬਣਾਉਂਦੇ ਆ ਮੈਗੀ ਵੀ। ਜਿਹੜੀ ਅੱਜ ਤੁਹਾਨੂੰ ਦਿਖਾ ਰਹੇ ਆ, ਘੱਟੋ ਘੱਟ ਮੈਂ ਕਹਿੰਦਾ ਵੀ ਇਹ ਮਹੀਨੇ ਦੇ ਵਿੱਚ ਬਣਨ ਲੱਗੀ ਹੈ, ਜਾਣੀ ਮਹੀਨੇ ਬਾਅਦ ਬਣਨ ਲੱਗੀ ਹੈ, ਠੀਕ ਨਹੀਂ। ਚਲੋ ਬਾਕੀ ਬਾਈ ਸਿਹਤ ਦਾ ਖਿਆਲ ਤਾਂ ਰੱਖਣਾ ਜ਼ਰੂਰੀ ਹੈ। ਜਾਂਦੇ ਵੀ ਸ਼ਾਮ ਨੂੰ ਘੁੰਮਣ ਤੇ ਸਿਹਤ ਤੇ ਉੱਪਰ ਕੁਛ ਨਹੀਂ, ਤਾਂ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਕਮੈਂਟ ਕਰਦੇ। ਪਿਛਲੀ ਵੀਡੀਓ ਪਰ ਵੀ ਕਮੈਂਟ ਕਰਿਆ ਤਾਂ ਵੀ ਮੇਰੇ ਮਨ ਨੂੰ ਵੀ ਉਹ ਚੀਜ਼ ਲੱਗੀ ਵੀ ਠੀਕ ਹੈ। ਤੇ ਬਾਕੀ ਜਸ਼ਨ ਨੂੰ ਮਿਲਾਉਂਦਾ ਪਹਿਲਾਂ ਭਾਣਜੀ ਉੱਧਰ ਦੇਖੋ ਟੀਵੀ ਦੇਖ ਰਹੀ ਹੈ। ਘਰ ਦੇ ਵਿੱਚ ਸ਼ਾਂਤੀ ਹੋਈ ਪਈ ਹੈ ਬਾਈ। ਵੀ ਜਸ਼ਨ ਮੈਨੂੰ ਕਹਿੰਦੀ ਤੀ ਵੀ ਪਾਪਾ ਜੀ ਮੈਂ ਮੈਗੀ ਬਣਾ ਕੇ ਖਾਣੀ ਆ। ਦੇਖੋ ਬਾਈ ਆਪਾਂ ਨੂੰ ਰਸੋਈ ਦਾ ਕੰਮ ਬਾਰੇ ਕੋਈ ਨੌਲੇਜ ਨਹੀਂ ਹੈਗੀ, ਜੇ ਕਹੇ ਤਾਂ ਮੈਂ ਤਾਂ ਰੋਟੀ ਸਬਜ਼ੀ ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਸਾਡੀ ਸਰਦਾਰਨੀ ਆਪੇ ਕਰਦੀ ਆ। ਅਸੀਂ ਤਾਂ ਇੱਥੇ ਆ ਕੇ ਬਹਿ ਜਾਂਦੇ ਆ, ਬਸ ਬੈਠਿਆਂ ਨੂੰ ਆ ਕੇ ਕਹਿ ਦੇਣਾ ਵੀ ਰੋਟੀ ਦੇ ਦੇ, ਉਹ ਰੋਟੀ ਬਣਾ ਕੇ ਜਾਂ ਸਾਨੂੰ ਪਾ ਕੇ ਦੇ ਦਿੰਦੀ ਆ। ਸੋ ਸਭ ਤੋਂ ਪਹਿਲਾਂ ਜਸ਼ਨ ਨੂੰ ਮਿਲਾਉਂਦਾ। ਲੋ ਬਾਈ ਅੱਜ ਸਿਰ ਵੀ ਨਾ ਲਏ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਸਰਵਿਸ ਹੋ ਗਈ ਅੱਜ?
ਹਾਂਜੀ।
ਹੈਂ?
ਹਾਂਜੀ।
ਬੂਆ ਨਲਾ ਕੇ ਚਲੇ ਗਈ ਰੋਪੜ ਨੂੰ ਨਾ?
ਹਾਂਜੀ, ਬਾਬਾ ਜੀ ਗੱਲ ਗਏ ਨੇ ਬੂਆ ਜੀ।
ਅੱਛਾ, ਲੋ ਭਾਈ ਇੱਧਰ ਮਿਲੋ ਸਾਡੇ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹਦੇ ਵਾਲ ਆ ਸਭ ਤੋਂ ਜ਼ਿਆਦਾ ਸਾਡੇ ਘਰ 'ਚ, ਮੇਰੇ ਵੀ ਵਾਲ ਇੱਕਣਾ ਹੀ ਆ। ਪਰ ਦੇਖ ਲੈ ਮੰਮੀ ਤੁਹਾਡੀ ਕਹਿੰਦੀ ਹੁੰਦੀ ਵੀ ਇਹ ਹਰੇਕ ਬੰਦਾ ਨਹੀਂ ਨਲਾ ਸਕਦਾ ਇਹਨਾਂ ਨੂੰ ਨਾ।
ਹਾਂਜੀ।
ਆਹ ਦੇਖ ਲਓ ਬਾਈ ਕਿਹੜੇ ਹਿਸਾਬ ਨਾਲ ਵਾਲ ਆ ਇਹਦਾ। ਪੰਮੋ ਮੰਮੀ ਦੀ ਜ਼ਿਆਦਾ ਆਉਂਦੀ ਹੈ।
ਹਾਂਜੀ।
ਕਾਹਤੇ?
ਲੋਟ ਪਾ ਕੇ ਦਿੰਦੀ ਤੀ।
ਰੋਟੀ ਪਾ ਕੇ ਦਿੰਦੀ ਹੈ। ਆਹ ਦੇਖ ਲੈ ਬਾਈ, ਸਹੀ ਗੱਲ ਆ, ਮਾਂ ਦਾ ਦਰਜਾ ਨਾ ਜਿਹੜਾ ਉਹ ਮਾਂ ਦਾ ਹੀ ਦਰਜਾ ਹੈ। ਮੈਂ ਚਾਹੇ ਦਸ ਦਿਨ ਨਾ ਘਰ ਮੁੜਾਂ, ਮੈਨੂੰ ਕਦੇ ਪੁੱਛਦੇ ਨਹੀਂ ਇਹ, ਹਨਾ ਕਿ ਪਾਪਾ ਦੀ ਯਾਦ ਆਉਂਦੀ ਹੁੰਦੀ ਹੈ ਨਾ ਆਉਂਦੀ ਹੈ ਬਾਈ। ਰਾਤ ਭੈਣ ਦਾ ਫੋਨ ਆਇਆ, ਮੈਂ ਗਿਆ ਪਤਾ ਛੋਟੀ ਭੈਣ ਕੋਲ ਚੌਲ ਬਣਾਏ ਉਹਨੇ। ਦੀਦੀ ਤੈਨੂੰ ਕਿਆ ਕਹਿੰਦਾ ਤਾ ਇਹ? ਕਹਿੰਦਾ ਚੌਲ ਛੱਡ।
ਕਹਿੰ ਵੀ ਚੌਲ ਛੱਡ ਦੇ, ਪਾਪਾ ਨੇ ਵੀ ਤਾਂ ਆ ਕੇ ਖਾਣੇ ਆ।
ਅੱਛਾ ਹਾਂ ਮਾਮੂ, ਸੱਚੀ ਗੱਲ। ਚਲੋ ਕੋਈ ਨਹੀਂ, ਚਲੋ ਖੁਸ਼ ਰਹੋ। ਉੱਧਰ ਇੱਕ ਬਾਈ ਉੱਧਰ ਲੱਗੀ ਗੁੱਡੀਆ ਰਾਣੀ ਉੱਧਰ ਬੈਠੀ ਹੈ ਤੇ ਆਪਾਂ ਬਾਈ ਆਪਣਾ ਇੱਥੇ ਪਏ ਤੇ ਆਰਾਮ ਨਾਲ। ਉਹ ਦੇਖੋ ਆਪਣਾ ਪੱਖਾ ਚੱਲਦਾ ਵੀ ਜਸ਼ਨ ਨੇ ਹੱਕ ਮਾਰ ਲਈ ਤੀ ਤਾਂ ਇੱਧਰ ਨੂੰ ਆ ਗਿਆ। ਠੀਕ ਨੀ? ਹਾਂ ਓ ਬਾਈ, ਓ ਬਾਈ, ਬਾਹਰ ਤਾਂ ਧੁੱਪ ਹੈ ਬਾਈ ਬਹੁਤ। ਆਹ ਦੇਖੋ ਮੌਸਮ ਆ ਜਿਹੜਾ ਬਾਈ ਸਾਫ਼ ਹੈ ਵਾ, ਧੁੱਪ ਹੈ ਬਾਹਰ ਆ। ਪਰ ਮੈਂ ਰੰਗ ਤੈਂ ਲੱਤੇ ਪਤਾ ਨਾ ਮੈਂ ਕਦੀ ਆ ਲੈ ਹੈਂ ਪੁਰਾਣੇ ਆ। ਉਹ ਦੇਖੋ ਬਾਈ, ਉਹ ਦੇਖੋ ਜਾਣ ਕੇ ਸੁੱਤੀ ਪਈ ਆ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਕਿਆ ਦੇਖਦਾ ਮੈਂ ਗੁੱਗੂ?
ਫੋਨ ਨਹੀਂ ਦਿਖਦੀ ਫੋਨ ਨਹੀਂ ਦਿਖਦੀ ਨਹੀਂ।
ਲੈ ਬਈ ਆਹ ਦੇਖ ਰਹੀ ਹੈ ਇਹ ਆਪਣੀ ਮਸਤ ਹੈ ਬਾਈ, ਮਸਤ ਮੌਲਾ। ਦੇਖੋ ਹਾਂ ਲੈ ਕਿਆ ਖਾਣਾ ਹੁਣ ਦੀਦੀ ਕਿਆ ਬਣਾਉਂਦੀ ਹੈ?
ਉੱਥੇ ਹੋ ਗਏ ਦੀ ਮੈਗੀ ਆਂਦੀ ਹੈ ਮੈਗੀ।
ਮੈਗੀ, ਮੈਗੀ ਖਾਣੀ ਹੈ।
ਹਾਂ।
ਆ ਲੈ ਦੇਖ ਲਓ ਬਾਈ, ਆਹ ਦੇਖੀ ਜਾਂਦੇ ਆ ਬਾਈ ਨਿਆਣੇ, ਠੀਕ ਨੀ? ਆ ਲਓ ਬਾਈ ਮੈਗੀ ਤਾਂ ਖਾਣੀ ਓ ਖਾਣੀ ਇਹਨਾਂ ਨੇ। ਆਹ ਸਮਾਨ ਦੇਖੋ ਕਿਆ ਪਿਆ। ਉਹ ਤੁਹਾਡੀ ਪਰਮ ਬਾਈ, ਪਾਪਾ ਜੀ ਦਾ ਕਮਰਾ ਹੈ, ਉਰੇ ਪਿਆ ਰਹਿੰਦਾ ਸਮਾਨ। ਹਾਈਸ਼ਾ ਸਕਾ ਲੈ ਵਾਲ ਹੈਂ, ਠੀਕ ਨੀ? ਚੱਲ ਫਿਰ ਚੱਲ ਉੱਧਰ ਨੂੰ। ਲੈ ਬਾਈ ਆ ਦੇਖੋ, ਇੱਕ ਨਾ ਬੱਚੇ ਖੁਸ਼ ਆ ਆਪਣਾ ਆਪਣਾ ਬਾਈ ਕੰਮ ਦੇ ਵਿੱਚ, ਠੀਕ ਨੀ? ਬਾਕੀ ਬਾਈ ਜਸ਼ਨ ਨੇ ਮੈਨੂੰ ਲੱਗਦੀ ਧਰਤੀ ਇੱਕ ਹੋਰ ਕੰਮ ਹੋ ਗਿਆ। ਬੰਦ ਕਰੀ ਮਾੜਾ ਜਿਹਾ ਗੇਟ। ਉਹ ਗੇਟ ਦਾ ਬਾਈ ਜਿਹੜਾ ਡੋਰ ਕਲੋਜ਼ਰ ਆ, ਉਹਦਾ ਸਾਰਾ ਹੀ ਤੇਲ ਲੀਕ ਹੋ ਗਿਆ। ਦੇਖੋ ਦਰਵਾਜ਼ੇ ਪਰ ਪਤਾ ਲੱਗਦਾ ਹੋਣਾ ਤੁਹਾਨੂੰ। ਉਹਦੀ ਵੀ ਮਿਸਤਰੀ ਨਾਲ ਗੱਲ ਹੋ ਗਈ, ਇੱਕ ਜਾਂ ਦੋ ਦਿਨ ਦੇ ਵਿੱਚ ਕਹਿੰਦਾ ਉਹ ਵੀ ਦੇਖਦਾ ਵੀ ਜਾਂ ਇਹ ਠੀਕ ਹੋ ਜਾਵੇ ਜਾਂ ਫਿਰ ਨਵਾਂ। ਉਹਨੂੰ ਕਹਿਤਾ ਵੀ ਇਹਦੀ ਰਿਪੇਅਰ ਕਰਦੇ। ਛੱਡੀ ਪਰਮ, ਦੇਖਿਓ ਕਿੰਨਾ ਜ਼ੋਰ ਤੇ ਵੱਜਦਾ ਬਾਈ ਦਰਵਾਜ਼ਾ। ਛੱਡੀ ਮਾੜਾ ਜਿਹਾ ਪਿੱਛੇ ਤੇ ਆ, ਦੇਖੋ ਬਹੁਤ ਜ਼ੋਰ ਤੇ ਵੱਜਦਾ। ਉਹ ਉੱਥੇ ਤਾਂ ਹੀ ਬਾਈ ਲੀਰ ਬੰਨੀ ਵੀ ਅੰਦਰ ਆਰ ਬਾਹਰ ਵੀ ਜ਼ੋਰ ਤੇ ਨਾ ਵੱਜੇ, ਠੀਕ ਨੀ? ਤਿੰਨ ਚਾਰ ਦਿਨ ਦੇ ਅਸੀਂ ਬਹੁਤ ਤੰਗ ਆਏ ਵੇ ਆ। ਦੇਖੋ ਆਹ ਵੀ ਲੀਰ ਵੱਢ ਹੋ ਗਈ। ਛੱਡੀ ਪਿੱਛੇ ਹੋਈ ਮਾੜਾ ਜਿਹਾ। ਆਹ ਦੇਖੋ ਐਂ ਛੱਡਿਆ ਵਾ, ਇੰਨੀ ਜ਼ੋਰ ਤੇ ਵੱਜਦਾ ਨਹੀਂ, ਮੱਲਕ ਦੇ ਕੇ ਜਾ ਕੇ ਲੱਗਦਾ ਤਾ। ਸੋ ਡੋਰ ਕਲੋਜ਼ਰ ਆ ਦੇਖੋ ਸਾਰਾ ਤੇਲ ਚੋ ਗਿਆ ਇਹਦਾ। ਚਲੋ ਕੋਈ ਨਹੀਂ, ਠੀਕ ਨੀ? ਹਾਂ ਬਈ ਦੀਦੀ ਕਿਆ ਕਰਦੀ? ਦੀਦੀ ਨੂੰ ਕਹਦੇ ਹੁਣ ਮੈਗੀ ਬਣਾ ਲੈ। ਆਹ ਦੇਖੋ ਬਾਈ ਨਿਆਣੇ ਖੁਸ਼।
ਹਾਂ ਵੀ ਜਸ਼ਨ,
ਹਾਂਜੀ।
ਬਸ ਕਰ ਹੁਣ। ਹੈਂ, ਲੋ ਭਾਈ, ਜਸ਼ਨ ਨੇ ਮੈਗੀ
ਇੱਕ ਪਿਆ ਬੈਟ ਬਸ।
ਤੇ ਖਾਣੀ ਹੈ।
ਬਹੁਤ ਟੇਸਟੀ ਹੁੰਦੀ ਹੈ, ਬਹੁਤ ਟੇਸਟੀ।
ਹੂੰ ਅੱਛਾ, ਚਲੋ ਕੋਈ ਨਾ ਬਾਈ, ਜਸ਼ਨ ਲੱਗੀ ਵੀ ਹੈ ਬਣਾਉਣਾ ਆ। ਪਰ ਮੈਂ ਤੇਰੀ ਥਰਮੋਸ ਹਾਂ। ਲੋ ਬਾਈ, ਬਰਥਡੇ ਵਾਲੀ ਗਿਫਟ ਵਾਲੀ ਹੈ ਤਾਂ ਕੋਈ ਨਹੀਂ, ਠੀਕ ਹੈ। ਚੱਲ ਬਾਈ ਜਸ਼ਨ ਬਣਾ ਲਾ, ਫਿਰ ਅਸੀਂ ਦੇਖਦੇ ਆ ਵੀ ਤੇਰੀ ਮੈਗੀ ਕਿਹੀ ਜੀ ਬਣਦੀ। ਚੱਲ ਚੱਲੇ ਵੀ ਆਪਾਂ ਆਪਣੇ ਕਮਰੇ ਨੂੰ, ਠੀਕ ਨੇ। ਲੋ ਭਾਈ, ਆਪਾਂ ਤਾਂ ਰਸੋਈ ਕੰਨੀ ਤਾਂ ਆਪਣੀ ਤਾਂ ਰਿਟਾਇਰਮੈਂਟ, ਆਪਾਂ ਨੂੰ ਕੋਈ ਨੌਲੇਜ ਨਹੀਂ। ਆਪਾਂ ਤਾਂ ਇੱਧਰ ਪਰਮਾਰ ਪਰਮੇ ਪਿਆ ਤਾ ਇਕੱਲਾ ਬਾਈ, ਇਹ ਫੋਨ ਦੇਖਦਾ ਤਾਂ ਮੈਂ ਉੱਧਰ ਜਾ ਕੇ ਬੈਠਾ ਰਿਹਾ। ਜਸ਼ਨ ਔਰ ਭਾਣਜੀ ਹੇਠਾਂ ਤੇ। ਚੱਲ ਜਸ਼ਨ, ਜਦ ਪੁੱਤ ਬਣ ਗਈ ਦੱਸਦੀਆਂ। ਹਾਂ, ਲੋ ਭਾਈ, ਤੁਹਾਨੂੰ ਫਿਰ ਮਿਲਾਉਂਦੇ ਆ ਗੁੱਡੀਆ ਰਾਣੀ ਨਾਲ ਆਪਣੀ ਨਾਲ। ਪਰਮ ਆ ਪਈਆਂ ਪੁੱਤ ਤੇਰੀਆਂ ਚੱਪਲਾਂ, ਪਾ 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 ਨਾ। ਮੰਮੀ ਦੀ ਜ਼ਿਆਦਾ ਆਉਂਦੀ ਆ, ਰਹਿਣ ਦੀ ਲਿਆ ਉਹਨੂੰ। ਹੈਂ, ਕਾਹਤੇ ਲੈ ਕੇ ਹੁਣ?
ਨਹੀਂ, ਲੈ ਕੇ ਆਉਣਾ।
ਨਹੀਂ, ਤੈਨੂੰ ਛੱਡਿਆ ਮੈਂ ਉੱਥੇ ਛੱਡਿਆ ਵਾ।
ਹਾਂਜੀ।
ਲੈ ਆ ਦੇਖ, ਹੈਂ, ਮੰਮੀ ਕੋਲ ਛੱਡਿਆ ਵਾ।
ਮੰਮੀ ਨਾਲ ਮੰਮੀ ਨਾਲ ਚੱਲਿਆ।
ਦੇਖੋ ਬਾਈ, ਆਹ ਦੇਖੋ ਕਿਆ ਸਿਸਟਮ ਹੈ। ਦੇਖੋ, ਇਹਦੇ ਵਾਲਾਂ 'ਚ ਨਾ ਕੁੰਡਲੀਆਂ ਜੀ, ਕੁੰਡਲੀਆਂ ਜਿਹੀਆਂ, ਜਦੋਂ ਨਹਾਉਂਦਾ ਆਪਣੇ ਆਪ ਇਹ ਵਾਲ ਗੋਲ ਗੋਲ ਜਿਹੇ ਘੁੰਮ ਜਾਂਦੇ ਆ, ਠੀਕ ਨੀ। ਚੱਲ ਸੁਕਾ ਤੇ, ਹੁਣ ਸੁੱਕ ਗਏ ਹਨਾ। ਚੱਲ ਠੀਕ ਆ, ਬੂਆ ਜੀ ਤੇ ਆਏ ਤੇ ਮ, ਉਹ ਕਰਨਾ ਤੇਰਾ ਬੋਲਿੰਗ ਹੈ, ਸਿਰ ਵਾਹੁਣਾ ਹਨਾ।
ਫਿਰ ਫੇਰ ਬੋਲਾ।
ਅੱਜ ਟਿਊਸ਼ਨ ਜਾਣਾ ਹੈ?
ਨਹੀਂ।
ਚੱਲ ਠੀਕ ਆ, ਅੱਜ ਛੁੱਟੀ ਹੈ ਬਾਈ ਸੰਡੇ ਦੀ ਹਨਾ। ਚਲੋ ਬਾਈ, ਮਿਲਦੇ ਆ। ਜਸ਼ਨ ਕਿੱਕਣਾ ਮੈਗੀ ਬਣਾ ਕੇ ਲਿਆਉਂਦੀ ਹੈ। ਲੋ ਭਾਈ, ਮਿਸਟਰ ਇੰਡੀਆ ਸਾਡੇ ਮੈਗੀ ਬਣਾ ਲਿਆ। ਲੈ ਲੋ ਭਾਈ,
ਖਾ ਕੇ ਟੇਸਟ ਕਰਕੇ ਦੇਖੋ ਕਹੀ ਜੀ ਬਣੀ ਹੈ। ਟੇਸਟ ਕਰਕੇ ਦੇਖੋ ਕਹੀ ਜੀ ਬਣੀ ਹੈ।
ਬਸ ਤੂੰ ਹੀ ਟੈਸਟ ਕਰਕੇ ਦੇਖ ਲੈ, ਤੂੰ ਹੀ ਦੱਸ ਦੇ। ਉਧਰ ਦੱਸਣ ਲੱਗਾ, ਖੜ ਜਾ।
ਪੰਮੂ ਦੱਸ ਕਹੀ ਜੀ ਬਣੀ ਖਾ ਕੇ।
ਹੂੰ ਉਹਨਾਂ ਦਾ ਕਹਿਣਾ ਹੀ ਹੈ, ਹਾਲੇ ਅੰਦਰ ਗਲੇ ਤੇ ਗਈ ਵੀ ਤੀ।
ਸਵਾਦ ਬਣੀ ਹੈ।
ਇਹ ਅੱਧਾ ਘੰਟਾ ਲੱਗ ਗਿਆ ਬਣਨ ਨੂੰ
ਹਾਂਜੀ।
ਪੂਰਾ ਹਨਾ।
ਹਾਂਜੀ, ਫਿਰ ਰਿੱਝਣੀ ਵੀ ਸੀ।
ਮਨਰੀਤ ਨੂੰ ਵੀ ਬੁਲਾ ਲਿਆ ਉਹਨੂੰ ਕਿ ਉੱਥੇ ਨੂੰ ਲੈ ਕੇ ਜਾਣੀ ਉਹਦੀ।
ਉਹਦੀ ਉੱਥੇ ਨੂੰ ਮੈਂ ਲੈ ਕੇ ਜਾਣੀ ਆ।
ਉਹ ਮੈਨੂੰ ਪਤਾ ਤੈਨੂੰ ਵੀ ਟੀਵੀ ਦਾ ਚਾਅ ਇੰਨਾ ਜ਼ਿਆਦਾ ਹੈਂ।
ਹਾਂਜੀ। ਹਾਂਜੀ, ਤੁਸੀਂ ਵੀ ਖਾ ਕੇ ਦੇਖ ਲਓ।
ਠੀਕ, ਮੈਂ ਤਾਂ ਘੱਟ ਦੇ ਪੁੱਤ, ਮੈਨੂੰ ਕਾਲਜ ਦੇ, ਠੀਕ ਨੇ। ਤੇ ਲੋ ਬਾਈ, ਜਿਹੜੀ ਇੱਕ ਚੀਜ਼ ਦਿਖਾਉਣੀ ਤੇ ਨਾ ਮੈਂ, ਇਲੈਕਟ੍ਰੋਨਿਕ ਦੀਵਾ ਏ, ਪੰਜ ਦਿਨ ਪਹਿਲਾਂ ਬਲਦਾ ਰਿਹਾ, ਹੁਣ ਇਹ ਮੇਰੇ ਇੱਥੇ ਦਿਖ ਗਿਆ ਸਾਹਮਣੇ ਪਿਆ।
ਹਾਂਜੀ।
ਆਹ ਦੇਖੋ ਬਾਈ, ਕਿੰਨੀ ਵਧੀਆ ਚੀਜ਼ ਹੈ ਵੀ ਇਹ। ਆਹ ਦੇਖੋ, ਮੈਂ ਇਹਦਾ ਬੈਟਰੀ ਸੈੱਲ ਦੇਖਣਾ ਤਾਂ ਵੀ ਕਿੰਨਾ ਟਾਈਮ ਕੱਢਦਾ। ਪੰਜ ਦਿਨ ਹੋ ਗਏ ਇਹਨੂੰ ਲਗਾਤਾਰ ਪਹਿਲਾਂ ਬਲਦੇ ਨੂੰ। ਆਹ ਦੇਖੋ, ਆਹ ਹੈ ਅਰਥ ਬਾਈ, ਇਹਦੇ ਵਿੱਚ ਬਾ ਪਾਣੀ ਪਾ ਦੇਣਾ, ਇਹਨੇ ਅਰਥ ਹੋ ਜਾਣਾ। ਹੁਣ ਆਹ ਅੰਗੂਠਾ ਮੇਰਾ ਘੱਟ ਹੈ, ਇਹ ਉਂਗਲੀ ਨੂੰ ਥੋੜ੍ਹਾ ਜਿਹਾ ਪਾਣੀ ਲਾਇਆ ਵਾ ਤਾ ਬਾਈ ਮੈਂ। ਇਹ ਆਹ ਦੇਖੋ, ਇਹਦੇ ਨਾਲ ਪੂਰਾ ਬਲ ਗਿਆ ਨਾ।
ਠੀਕ ਹੈ ਨੀ?
ਹਾਂਜੀ।
ਜਿੰਨਾ ਇਹ 'ਚ ਪਾਣੀ ਹੋਊਗਾ ਉਨੀ ਚੀਜ਼ ਯਾਨੀ ਉਹਨਾਂ ਜ਼ਿਆਦਾ ਬਣਨਾ। ਇਲੈਕਟ੍ਰੋਨਿਕ ਦੀਵਾ ਬਾਈ ਇਹ। ਯਾਨੀ ਮੈਨੂੰ ਚੀਜ਼ ਵਧੀਆ ਲੱਗੀ ਹੈ ਜਿਹੜੀ ਅਸਲੀ ਮੈਂ ਤੁਹਾਨੂੰ ਦੱਸਾਂ।
ਹਾਂਜੀ।
ਆਹ ਦੇਖੋ ਬਾਹਣਾ ਗਿੱਲਾ ਜਿਹਾ ਹੋ ਗਿਆ ਇੱਥੇ ਹਾਲ। ਹੂੰ ਇੰਨਾ ਫਰਕ ਪਈ ਜਾਂਦਾ। ਇਹ ਬਾਈ ਊਂ ਮੈਂ ਰੋਪੜ 'ਤੇ ਗਿਆ ਤਾਂ ਉੱਥੇ ਮੈਨੂੰ ਕਹਿੰਦਾ ਇਹ ਇੱਕਣਾ ਦਾ ਦੀਵਾ, ਮੈਂ ਹੈਰਾਨ ਰਹਿ ਗਿਆ। ਪਰ ਜਦੋਂ ਮੈਂ ਬਾਲਦਾ ਇਹਨੂੰ ਕਾਫੀ ਟਾਈਮ ਕੱਢਤਾ, ਇਹਦੇ ਵਿੱਚ ਸੈੱਲ ਵਿੱਚੇ ਆ ਬਸ, ਇਹਦੇ ਵਿੱਚ ਨਾ ਮੁੜ ਕੇ ਸੈੱਲ ਪੈਣਾ ਹੈ, ਬਸ ਫਿਕਸ ਜਿਹਾ ਹੀ ਇੱਕਣਾ ਹੋਇਆ ਵਾ ਇਹ ਵੀ ਬਣਿਆ ਵਾ ਇਹ, ਠੀਕ ਨਹੀਂ ਹੈ ਨਾ ਜਸ਼ਨ?
ਹਾਂਜੀ।
ਜਸ਼ਨ ਮੈਨੂੰ ਪੁੱਤ ਕੌਲੀ 'ਚ ਲਿਆ ਦੇ, ਜਾ ਲੈ ਜਾ ਪਰਨੀਤ ਕੋਲ ਨੂੰ ਵੀ। ਹਾਂ ਵੀ ਓਕੇ ਆ, ਬਸ ਥੋੜ੍ਹੀ ਥੋੜ੍ਹੀ ਬਣਾਈਏ ਪੁੱਤ।
ਹਾਂਜੀ, ਥੋੜੀ ਜਿਹੀ ਕੇ ਬਣਾਈ ਸੀ।
ਚਲੋ ਬਾਈ ਬੱਚੇ ਆਪਣਾ ਹੁਣ ਲੱਗੇ ਹੋਏ ਆ ਕੰਮ। ਹੁਣ ਇੱਥੇ ਤੇ ਬਾਈ ਐਨ ਸਾਹਮਣੇ ਗੇਟ ਦਿਖ ਜਾਂਦਾ। ਚਲੋ ਬਾਕੀ ਚੱਲੀ ਜਾਂਦੇ ਆ ਕੰਮ। ਰੌਣਕ ਭਾਈ ਸਾਡੇ ਘਰ ਘਟੀ ਵੀ ਆ ਨਹੀਂ, ਹਰਜੀਤ ਤੁਹਾਨੂੰ ਪਤਾ ਉਰੇ ਘੁੰਮਦੀ ਫਿਰੀ ਜਾਂਦੀ, ਹੁਣ ਭੈਣ ਵੀ ਗਈ ਵੀ ਆ ਰੋਪੜ ਨੂੰ। ਸੋ ਅਸੀਂ ਚਾਰੇ ਜਾਣੇ ਆ ਘਰ, ਅਮਨ ਉਧਰ ਜੱਗੇ ਨਾਲ ਲੱਗਿਆ ਵਾ। ਚਲੋ ਚੱਲੀ ਜਾਂਦੇ ਜੀ ਕੰਮ।